Ajit Web T V ਦੇ ਦਰਸ਼ਕਾਂ ਦਾ ਸਵਾਗਤ ਹੈ। ਤੇ ਦੋਸਤੋ, ਹੋਣ ਜਾ ਰਹੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਅੱਜ ਉਮੀਦਵਾਰਾਂ ਵੱਲੋਂ ਆਪੋ ਆਪਣੇ ਕਾਗਜ਼ ਦਾਖਲ ਕਰਨ ਦਾ ਅਖੀਰਲਾ ਦਿਨ ਹੈ। ਤੇ ਜੇਕਰ ਸੰਗਤ ਬਲਾਕ ਦੀ ਕਰੀ ਗੱਲ ਕਰੀਏ ਤਾਂ ਇਸ ਬਲਾਕ ਦੇ ਵਿੱਚ ਪੰਦਰਾਂ ਜ਼ੋਨਾਂ ਦੇ ਵਿੱਚ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਹਨ ਤੇ ਉਮੀਦਵਾਰਾਂ ਵੱਲੋਂ ਆਪੋ ਆਪਣੇ ਕਾਗਜ਼ ਦਾਖਲ ਕੀਤੇ ਜਾ ਰਹੇ ਹਨ। ਤਾਂ ਇਸ ਟਾਈਮ ਅਸੀਂ ਖੜ੍ਹੇ ਹਾਂ ਸੰਗਤ ਬਲਾਕ ਦੇ ਵਿੱਚ। ਤਾਂ ਭਾਵੇਂ ਕਿ ਪੁਲਿਸ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਹਨ ਤਾਂ ਜੋ ਕਿ ਕੋਈ ਵੀ ਅਣਸੁਖਾਵੀਂ ਘਟਨਾ ਨੂੰ ਕੋਈ ਵੀ ਸ਼ਰਾਰਤੀ ਅਨਸਰ ਅੰਜਾਮ ਨਾ ਦੇ ਸਕੇ। ਤਾਂ ਸਾਡੇ ਨਾਲ ਇਸ ਟਾਈਮ ਮੌਜੂਦ ਹਨ ਡੀਐਸਪੀ ਮਨਜੀਤ ਸਿੰਘ ਜੀ, ਗੱਲਬਾਤ ਕਰਦੇ ਹਾਂ। ਡਿਪਟੀ ਸਾਹਿਬ, ਅੱਜ ਅਖੀਰਲਾ ਦਿਨ ਹੈ ਤਾਂ ਪੁਲਿਸ ਵੱਲੋਂ ਕੀ ਪੁਖਤਾ ਪ੍ਰਬੰਧ ਕੀਤੇ ਗਏ ਜੀ?
ਦੇਖੋ, ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਇਹਦੇ ਬੀਡੀਪੀਓ ਬਲਾਕ ਸੰਗਤ ਦੇ ਵਿੱਚ, ਜਿੱਥੇ ਬਲਾਕ ਸੰਮਤੀ ਦੀ ਚੋਣਾਂ ਦੇ ਸੰਬੰਧ ਦੇ ਵਿੱਚ ਨੋਮੀਨੇਸ਼ਨਾਂ ਹੋ ਰਹੀਆਂ, ਇੱਥੇ ਐਸਐਚਓ ਸੰਗਤ, ਐਸਐਚਓ ਆਨੰਦਗੜ੍ਹ ਤੇ ਮੈਂ, ਅਸੀਂ ਭਾਰੀ ਮ- ਗਿਣਤੀ ਦੇ ਵਿੱਚ ਪੁਲਿਸ ਫੋਰਸ ਦੇ ਨਾਲ ਜਿੰਨਾ ਚਿਰ ਤੱਕ ਨੋਮੀਨੇਸ਼ਨਾਂ ਹੋ ਰਹੀਆਂ ਉੱਥੇ ਅਸੀਂ ਮੌਜੂਦ ਹਾਂ। ਤੇ ਸਾਡੀ ਮ, ਜਿਹੜੇ ਨੋਮੀਨੇਸ਼ਨ ਕਰ ਰਹੇ ਤੇ ਆਮ ਲੋ- ਪਿੰਡਾਂ ਦੇ ਮੋਹਤਬਾਰ ਤੇ ਸਾਰੇ ਜਿੰਨੇ ਵਿਅਕਤੀਆਂ ਨੂੰ ਸਾਡੀ ਇਹ ਨਿਮਰਤਾ ਸਹਿਤ ਅਪੀਲ ਆ ਵੀ ਇਹਨਾਂ ਦੇ ਵਿੱਚ ਅਮਨ ਸ਼ਾਂਤੀ ਬਣਾ ਬਣਾਈ ਬਣਾਈ ਰੱਖੀ ਜਾਵੇ ਤੇ ਕਿਸੇ ਪ੍ਰਕਾਰ ਦੀ ਜੇ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਊ ਤੇ ਉਹਨਾਂ ਨੂੰ ਸਖਤੀ ਦੇ ਨਾਲ ਨਿਪਟਿਆ ਜਾਊ।
ਇਹ ਸੀ ਡੀਐਸਪੀ ਮਨਜੀਤ ਸਿੰਘ, ਜਿਨ੍ਹਾਂ ਨੇ ਕਿਹਾ ਹੈ ਕਿ ਆਮ ਜਨਤਾ ਨੂੰ ਅਪੀਲ ਕੀਤੀ ਹੈ ਕਿ ਅਮਨ ਸ਼ਾਂਤੀ ਦੇ ਨਾਲ ਇਸ ਚੋਣਾਂ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਉਹ ਉਹਨਾਂ ਦਾ ਸਾਥ ਦੇਣ। ਜੇਕਰ ਕੋਈ ਸ਼ਰਾਰਤੀ ਅਨਸਰ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਦੇਵੇਗਾ ਤਾਂ ਉਸ ਕਾਨੂੰਨ ਦੇ ਮੁਤਾਬਕ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਤਾਂ ਗੱਲ ਕਰਾਂਗੇ ਰਿਟਰਨਿੰਗ ਅਫਸਰ ਆਰਓ ਦੇ ਨਾਲ।
ਸਾਡਾ ਮਾਹੌਲ ਬੜਾ ਪੀਸਫੁਲ ਰਿਹਾ ਜੀ। ਸਾਡੇ ਕੋਲੇ ਸੰਗਤ ਪੰਚਾਇਤ ਸਮਿਤੀ ਦੇ ਇਲੈਕਸ਼ਨ ਦੇ ਲਈ ਅਸੀਂ ਨੋਮੀਨੇਸ਼ਨ ਲੈਣ ਦੀ ਅੱਜ ਆਖਰੀ ਮਿਤੀ ਸੀ ਅਤੇ ਬੜਾ ਪੀਸਫੁਲੀ ਐਂਡ ਸਾਰੇ ਲੋਕਾਂ ਨੇ ਟਾਈਮ ਸਿਰ ਸਾਰੇ ਫੋਰਮ ਜਮ੍ਹਾਂ ਕਰ ਦਿੱਤੇ ਸੀ।
ਕਿੰਨੇ ਕੈਂਡੀਡੇਟਾਂ ਨੇ ਸਰ ਕਾਗਜ਼ ਭਰੇ ਜੀ?
ਸਾਡੇ ਕੋਲੇ ਟੋਟਲ ਪੈਂਹਠ ਵਿਅਕਤੀਆਂ ਨੇ, ਪੈਂਹਠ ਕੈਂਡੀਡੇਟਸ ਨੇ ਆਪਣੇ ਨਾਮਜ਼ਦਗੀ ਦੇ ਫਾਰਮ ਭਰੇ ਨੇ, ਜਿਨ੍ਹਾਂ ਨੂੰ ਹੁਣ ਅਸੀਂ ਸਕਰੂਟਨਾਈਜ਼ ਕਰਨ ਦਾ ਸਮਾਂ ਰੱਖਿਆ ਹੋਇਆ ਕੱਲ੍ਹ ਦਾ।
ਸਰ, ਜ਼ੋਨ ਕਿੰਨੇ ਆ ਜੀ?
ਸਾਡੇ ਕੋਲੇ ਪੰਦਰਾਂ ਜੂਨ ਨੇ ਜੀ।
ਅਗਲੀ ਕੀ ਪ੍ਰਕਿਰਿਆ ਹੋਊਗੀ?
ਨੋਮੀਨੇਸ਼ਨ ਫਾਰਮ ਰਿਸੀਵ ਕਰਨ ਤੋਂ ਬਾਅਦ ਅਸੀਂ ਸਾਰਿਆਂ ਦੀ ਪੜਤਾਲ ਕਰਦੇ ਹਾਂ। ਪੜਤਾਲ ਯਾਨੀ ਕਿ ਕੱਲ੍ਹ ਨੂੰ ਕਰਾਂਗੇ। ਉਸ ਤੋਂ ਬਾਅਦ ਪੜਤਾਲ ਪੂਰੀ ਹੋਣ ਤੋਂ ਬਾਅਦ ਉਸ ਤੋਂ ਅਗਲਾ ਦਿਨ ਜੋ ਹੁੰਦਾ ਹੈ ਉਹ ਨਾਮਜ਼ਦਗੀ ਵਾਪਸ ਲੈਣ ਦਾ ਦਿਨ ਹੁੰਦਾ ਹੈ। ਉਹ ਜਦੋਂ ਫਾਈਨਲ ਹੁੰਦੀ ਹੈ, ਫਿਰ ਸਾਡਾ ਬੈਲਟ ਪੇਪਰ ਤਿਆਰ ਹੋ ਜਾਏਗਾ ਅਤੇ ਅਸੀਂ ਇਲੈਕਸ਼ਨ ਦੀਆਂ ਬਾਕੀ ਤਿਆਰੀਆਂ ਕਰ ਲਾਂਗੇ।
ਸਰ, ਵੋਟਰਾਂ ਨੂੰ ਕੀ ਅਪੀਲ ਕਰੋਗੇ?
ਵੋਟਰਾਂ ਨੂੰ ਇਹੀ ਅਪੀਲ ਹੈ ਜੀ, ਸਾਨੂੰ ਮੌਕਾ ਮਿਲਦਾ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ, ਕਿ ਅਸੀਂ ਅੱਗੇ ਆਈਏ, ਵੱਧ ਚੜ੍ਹ ਕੇ ਵੋਟਾਂ ਪਾਈਏ ਅਤੇ ਆਪਣੀ ਜੋ ਆਵਾਜ਼ ਹੈ ਉਹ ਸਾਡੇ ਇੰਸਟੀਟਿਊਸ਼ਨ ਤੱਕ ਲੈ ਕੇ ਜਾਈਏ, ਤਾਂ ਹੀ ਸਾਨੂੰ ਇੱਕ ਵਧੀਆ ਰਿਪਰੈਜ਼ੈਂਟੇਟਿਵ ਡੈਮੋਕ੍ਰੇਸੀ ਮਿਲਦੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।